ਜਿਹੜਾ ਸਿਲਟ ਹੈ ਉਹ ਵਾਧਾ ਵਾਧਾ ਵਾਧਾ, ਤੁਸੀਂ ਦੇਖ ਲਓ ਦਰਿਆ ਲੈਵਲ ਤੇ ਜ਼ਮੀਨ, ਦਰਿਆ ਲੈਵਲ ਉੱਤੇ ਹੋ ਗਿਆ ਜ਼ਮੀਨ ਲੈਵਲ। ਕਹਿੰਦੇ ਜੀ ਅਸੀਂ ਚਿੱਠੀ ਲਿਖੀ ਸਰਕਾਰ ਨੂੰ ਕਿ ਜੀ ਉਹ ਕਮਜ਼ੋਰ ਹੋ ਗਏ ਤੇ ਗੇਟਸ ਕਮਜ਼ੋਰ ਹੋ ਗਏ, ਆਪਾਂ ਨੂੰ ਸਟਰੈਂਥਨ ਵਾਸਤੇ ਸਾਨੂੰ ਇੰਨੇ ਕਰੋੜ ਰੁਪਏ ਚਾਹੀਦਾ, ਸਾਨੂੰ ਇਮੀਡੀਏਟ ਦਿਓ। ਇਹਨਾਂ ਨੇ ਚਿੱਠੀ ਦਾ ਜਵਾਬ ਨਹੀਂ ਦਿੱਤਾ, ਉਹ ਸਾਰੇ ਗੇਟ ਹੀ ਰੁੜ ਗਏ। ਸੌ ਦਾ ਨੁਕਸਾਨ ਹੈ, ਜੇ ਇਹ ਸਾਰੀਆਂ ਪ੍ਰੀਪੇਅਰਡ ਹੁੰਦੇ ਵੀਹ ਤੇ ਰਹਿ ਜਾਣਾ ਸੀ। ਇੱਕ ਸਪੈਸ਼ਲ ਫੰਡ ਹੁੰਦਾ, ਉਹ ਖਜ਼ਾਨੇ ਦਾ ਅਲੱਗ ਹੁੰਦਾ ਹੈ, ਉਹ ਛੇ ਸੱਤ ਹਜ਼ਾਰ ਕਰੋੜ ਹੈ। ਉਹ ਚੀਫ ਮਿਨਿਸਟਰ ਡਿਜ਼ਾਸਟਰ ਜਿੱਥੇ ਉਹ ਨਾਲ ਦੇ ਨਾਲ ਰਿਲੀਜ਼ ਕਰ ਸਕਦਾ। ਹਲੇ ਤੱਕ ਮੈਨੂੰ ਮੈਨੂੰ ਲੱਗਦਾ ਇਹਨੂੰ ਪਤਾ ਵੀ ਨਹੀਂ। ਫੈਸਲਾ ਕਰ ਲਿਆ ਕਿ ਉਹਨਾਂ ਦੇ ਸੌ ਡਾਕਟਰ ਇੱਕ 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 ਹਲਕੇ 'ਚ ਇੱਕ ਟੀਮ ਉੱਥੇ ਲਾ ਦੇਣਗੇ ਐਸਜੀਪੀਸੀ ਤਰਫੋਂ ਔਰ ਜਿੱਥੇ ਜਿੰਨੇ ਪਿੰਡਾਂ 'ਚ। ਸੋ ਅਸੀਂ ਕ- ਬੜੀ ਸਿਸਟਮੈਟਿਕਲੀ ਅਸੀਂ ਪਲੈਨਿੰਗ, ਟੀਮਾਂ, ਡਿਊਟੀਆਂ ਸਾਰੀਆਂ ਲਾਈਨ ਤੇ ਮੈਂ ਮੋਨੀਟਰ ਕਰ ਰਿਹਾ ਐਵਰੀ ਮਿੰਟ। ਮੈਂ ਸਾਰਾ ਕੰਮ ਛੱਡ ਕੇ ਇਸ ਟਾਈਮ ਤੇ ਲੱਗਿਆ ਆ ਸਾਰਾ ਕੁਝ ਦੇਖਣ ਵਾਸਤੇ ਸਾਰਾ।
ਮੈਂ ਤਾਂ ਪ੍ਰਧਾਨ ਜੀ ਨੂੰ ਵਿਸ਼ਵਾਸ ਵੀ ਦਵਾਇਆ ਕਿ ਸਾਰੇ ਹੀ ਖਾਂਦੇ ਪੀਂਦਾ ਦੇ ਘਰਾਂ ਦੇ ਆ, ਜੇ ਇੱਕ ਇੱਕ ਗੱਡੀ ਸਾਰਿਆਂ ਨੂੰ ਲਾ ਦਈਏ ਤਾਂ ਵੀ ਮੇਰੇ ਖਿਆਲ ਨਾਲ ਕੋਈ ਵੱਡੀ ਗੱਲ ਨਹੀਂ ਹੋਊਗੀ। ਸੋ ਪ੍ਰਧਾਨ ਜੀ, ਹਾਂ ਹਾਂ, ਤੇ ਅਹ, ਕਿਵੇਂ ਹਾਂ, ਉਹੀ ਉਹੀ ਉਹੀ, ਬਿਲਕੁਲ ਬਿਲਕੁਲ। ਜਿਹੜੇ ਸਾਰੇ ਹੀ ਹੈ, ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਪਾ ਕੇ ਤੁਹਾਨੂੰ ਅਕਾਊਂਟ ਨੰਬਰ ਆ ਜਾਊਗਾ, ਉੱਥੇ ਹਰੇ ਚਾਰੇ ਦਾ ਅਕਾਊਂਟ ਪਾ ਦਿਓ ਤੇ ਅਕਾਊਂਟ 'ਚ ਪੈਸੇ ਪਾ ਦਿਓ। ਉਹ ਹਰਾ ਚਾਰਾ ਸਿੱਧਾ ਜਿੱਥੇ ਜਿੱਥੇ ਲੋੜ ਹੈ, ਕਿਉਂਕਿ ਸਾਡੇ ਅਹ, ਪ੍ਰਧਾਨ ਸਾਹਿਬ ਨੇ ਇੱਕ ਯੂਨਿਟ ਬਣਾਤਾ, ਉਹਦੇ ਵਿੱਚ ਇੱਕ ਉੱਥੇ ਕਾਲ ਆਊਗੀ, ਉਹ ਕਾਲ ਤੇ ਜਿੱਥੇ ਜਿੱਥੇ ਲੋੜ ਹੈ ਉਹਦੇ ਮੁਤਾਬਕ ਉਹ ਹਰਾ ਚਾਰਾ ਵੰਡਿਆ ਜਾਊਗਾ ਤਾਂ ਕਿ ਪਸ਼ੂ ਨਾ ਮਰਨ। ਮੇਨ ਮਕਸਦ ਇਹ ਹੈ। ਉਹ ਤੋਂ ਬਾਅਦ ਦਵਾਈਆਂ ਦੀ ਲੋੜ ਪਊਗੀ। ਸੋ ਇਸ ਕਰਕੇ ਤੁਹਾਨੂੰ ਅੱਜ ਬੇਨਤੀ ਕਰਨ ਲਈ ਆਇਆ ਕਿ ਯਾਰ ਵੱਧ ਤੋਂ ਵੱਧ ਯੋਗਦਾਨ ਆਪਾਂ ਪਾਉਣਾ ਇਹਦੇ 'ਚ। ਸੋ ਅਹ, ਸਿੱਧੂ ਸਾਹਿਬ ਨੂੰ ਮੇਰੀ ਬੇਨਤੀ ਹੈ, ਸੋਨੀ ਜੀ ਬੈਠੇ ਹੈ, ਸਾਰੀ ਟੀਮ ਬੈਠੀ ਹੈ, ਕਿ ਤੁਸੀਂ ਪ੍ਰਾਪਰਟੀ ਐਸੋਸੀਏਸ਼ਨ ਵੱਲੋਂ ਘੱਟੋ ਘੱਟ ਗਿਆਰਾਂ ਟਰੱਕ ਤੁਸੀਂ ਕਰਕੇ ਦੇਣੇ ਆ।
ਠੀਕ ਹੈ।
ਠੀਕ ਹੈ ਜੀ, ਇਹ ਤੁਸੀਂ ਗਿਆਰਾਂ।
ਬੜੇ ਸੋਨਿਹਾਲ। ਪਰਮਿੰਦਰ ਬਾਈ, ਪਰਮਿੰਦਰ ਬਾਈ, ਦਫ਼ਤਰ ਟਾਈ ਅਪ ਕਰਕੇ ਆਪਣੇ ਦਫ਼ਤਰ ਨਾਲ ਟਾਈ ਅਪ
ਹਾਂ, ਚਲੋ। ਹਾਂ ਹਾਂ, ਨਾ ਨਹੀਂ ਨਹੀਂ, ਦਫ਼ਤਰ ਕੱਲੀ ਕੱਲੀ ਰਸੀਦ ਤੁਸੀਂ ਭੇਜ ਦਿਓ ਤੇ ਬਾਕੀ ਹੋਰ ਆਪਾਂ ਜਥੇਬੰਦੀ
ਪੰਜ
ਗੱਡੀ ਪਹੁੰਚਦੀ, ਗੱਡੀ ਆਪਾਂ ਪਹੁੰਚਦੀ ਅਰੇਂਜਮੈਂਟ
ਵੱਲੋਂ।
ਪ੍ਰਧਾਨ ਜੀ, ਪੰਜ ਲੱਖ ਰੁਪਇਆ ਏਕਮ ਗਰੁੱਪ ਸੋਨੀ ਬੜੀ ਵੱਲੋਂ ਹੋ ਗਈ ਪੰਜ ਲੱਖ।
ਕਰਕੇ ਕਿੱਥੇ ਭੇਜਣੀ ਹੈ?
ਬਸ ਠੀਕ ਹੈ, ਧੰਨਵਾਦ ਸੋਨੀ।
ਪੰਜ ਲੱਖ ਜੀ।
ਤੇ ਆਪਾਂ ਇਸ ਹਿਸਾਬ ਨਾਲ ਤਾਂ ਮੇਰੇ ਖਿਆਲ ਨਾਲ ਬਹੁਤ ਵਧੀਆ ਪ੍ਰਧਾਨ ਜੀ ਇੱਥੋਂ, ਕਿਉਂਕਿ ਟਰੱਕ ਵੀ ਮੇਰੀ ਬੇਨਤੀ ਹੈ ਵੀ ਮੋਹਾਲੀ ਤੋਂ ਹੀ ਤੋਰਿਓ ਤੁਸੀਂ, ਹੁਣ ਇੱਥੋਂ ਹੀ ਤੋਰਨੇ ਆ।
ਪੂਰੀ ਦੇ ਤੌਰ ਤੇ ਜੀ।
ਤੇ ਮੇਰੀ ਬੇਨਤੀ ਹੈ ਬਾਕੀ ਤੁਹਾਡਾ, ਕਿਉਂਕਿ ਤੁਸੀਂ ਆਪਣੇ ਵਾਸਤੇ ਨਹੀਂ ਕਰ ਰਹੇ, ਤੁਸੀਂ ਅੱਜ ਪੰਜਾਬ ਦੇ ਮਸੀਹਾ ਬਣ ਕੇ, ਖਾਸ ਕਰ ਡੀਲਰ ਐਸੋਸੀਏਸ਼ਨ ਨੂੰ ਤਾਂ ਐਡਾ ਬੜਾ ਮਾਣ ਸਤਿਕਾਰ। ਔਰ ਜੇ ਅੱਜ ਪੱਚੀ ਕਰੋੜ ਦਾ ਏਕੜ ਹੋਇਆ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਹੈ। ਜੇ ਅੱਜ ਲੈਂਡ ਥੱਲੇ ਬੈਠੇ ਹੋ ਤਾਂ ਸੁਖਬੀਰ ਸਿੰਘ ਬਾਦਲ।
ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਜੇ ਅੱਜ ਚਾਰ ਚਾਰ ਲੈਣੀਆਂ ਸੜਕਾਂ ਤੇ ਘੁੰਮ ਰਹੇ ਹੋ, ਸਾ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਵਿਜ਼ਨ ਹੈ।
ਰੇਂਜ ਰੋਵਰਾਂ ਦੇ।
ਹੈ ਰੇਂਜ ਰੋਵਰਾਂ 'ਚ ਘੁੰਮ ਰਹੇ ਹੋ, ਅੱਜ ਬੜੀ ਬੜੀਆਂ ਗੱਡੀਆਂ 'ਚ ਘੁੰਮ ਰਹੇ ਹੋ, ਉਹ
ਮੋਲ ਦੇ
ਜੇ ਇਹ ਲੰਬ ਇਹ ਲੰਬੀ ਹਲਕੇ ਤੋਂ ਆਏ ਜੀ ਇੱਥੇ, ਤੁਸੀਂ ਇੱਥੇ ਐਰੋ ਸਿਟੀ ਲੈ ਕੇ ਆਏ।
ਉਹ ਇਸ ਇਨਸਾਨ ਦੀ ਬਦੌਲਤ ਹੈ।
ਜੇ ਅੱਜ ਦੋ ਕਨਾਲ ਦੀ ਕੋਠੀ 'ਚ ਬੈਠੇ, ਇਹ ਵੀ ਤੁਹਾਡੀ ਦੇਣ ਹੈ।
ਵੀ ਵੀ
ਇਹ ਪਰਵਿੰਦਰ ਜੀ, ਪਰਵਿੰਦਰ ਜੀ, ਇੱਕ ਇੱਕ ਗੱਲ
ਇਹ ਇੱਥੇ ਆ ਕੇ ਗਰੋਥ ਕਰੀ ਸਾਰਿਆਂ ਨੇ ਜੀ।
ਤੂੰ ਤੁਸੀਂ ਬੋਲਦੇ ਇੱਕ ਮਿੰਟ, ਮੈਂ ਡ- ਡਡਵਾਲ ਸਾਹਿਬ ਨੂੰ ਬੇਨਤੀ ਕਰੂੰਗਾ, ਇੱਕ ਮਿੰਟ ਤੁਸੀਂ ਬੋਲੇ ਦੋ, ਆਜੋ।
ਵੱਡੀ ਵੱਡੀ ਗੱਲ, ਇੱਕ ਗੱਲ
ਇਹ ਪ੍ਰਾਪਰਟੀ ਐਸੋਸੀਏਸ਼ਨ ਦੇ ਪ੍ਰਧਾਨ ਹੈ ਜੀ ਸਾਡੇ ਸਾਬਕਾ।
ਇਹ ਮੈਂ ਜਾ ਇਹਨਾਂ ਨੇ ਤਾਂ ਪ੍ਰਧਾਨਗੀ ਛਡਾਈ ਆ, ਇਹਨਾਂ ਨੇ ਪ੍ਰਧਾਨਗੀ ਛੁਡਾ ਕੇ ਮੈਨੂੰ ਅਕਾਲੀ ਦਲ ਚ ਲੈ ਕੇ ਆਏ ਆ। ਮੈਂ ਬੜਾ ਬਚਦਾ ਰਿਹਾ ਪਹਿਲਾਂ, ਮੈਂ ਕਿਹਾ ਪ੍ਰਧਾਨਗੀ ਕਨਸਟੀਟਿਊਸ਼ਨ ਦੇ ਵਿੱਚ ਨਾ ਬਣ ਨਹੀਂ ਸਕਦੀ। ਯਾਦ ਆ ਗਿਆ ਤੁਹਾਨੂੰ ਜੀ? ਘਰੇ ਆਏ ਸੀ ਮੇਰੇ ਕੋਲ। ਗੱਲ ਐਵੇਂ ਹੈ ਵੀ ਇਹ ਬਹੁਤ ਹੀ ਇੱਕ ਨਾ ਸਾਡੇ ਲਈ ਓਪਰਚੁਨਿਟੀ ਆ, ਮੋੜ ਹੈ ਅਕਾਲੀ ਦਲ ਦੇ ਵਿੱਚ ਜਾਨ ਪਾਉਣ ਦਾ, ਠੀਕ ਹੈ। ਮੈਂ ਇੱਥੋਂ ਹੀ ਬੇਸ ਸ਼ੁਰੂ ਕਰਦਾ ਤੇ ਹੌਲੀ ਹੌਲੀ ਰਿਕਵਰੀ ਹੋ ਰਹੀ ਹੈ ਤੇ ਆਪਾਂ ਇਹਨੂੰ ਜਿਹੜਾ ਹੈਗਾ ਹੁਣ ਜਾਨ ਨਾ ਦਈਏ। ਤੇ ਮੇਨ ਮੈਂ ਇੱਕ ਗੱਲ ਕਰਨ ਲੱਗਾ ਜਿਹੜੀ ਹੁਣ ਇਹਨਾਂ ਦੀ ਗੱਲ ਵੱਡੀ ਕਰਦਾ ਵੀ ਸਾਨੂੰ ਪ੍ਰਾਪਰਟੀ ਡੀਲਰਾਂ ਨੂੰ ਅਮੀਰ ਬਣਾਉਣ ਵਾਲਾ ਇੱਕੋ ਹੀ ਬੰਦਾ ਹੈ, ਸਰਦਾਰ ਸੁਖਬੀਰ ਸਿੰਘ ਬਾਦਲ।
ਬੋਲੇ!
ਜ਼ਿਆਦਾ ਹੁਣ ਕੁਝ ਨਹੀਂ ਕਰਦਾ, ਬਸ ਇਹੀ ਹੈ ਕਿ ਦਿਲੋਂ ਡਟ ਕੇ ਨਾਲ ਖੜੀਏ, ਬਸ ਵੀ ਆਪਾਂ ਵਾਪਸੀ ਕਰ ਲਈਏ ਬਸ ਜੀ, ਹੋਰ thank you.
ਫਿਰ ਤਾਂ ਡੀਲਰਾਂ ਵਾਸਤੇ ਦਿਲ ਫੁੱਲ ਹੀ ਆ ਸਾਰਾ ਕੁਝ।
ਬਾਕੀ ਤੁਹਾਡਾ ਧੰਨਵਾਦ, ਤੁਸੀਂ ਸਾਰੇ ਆਏ ਹੋ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਕਿਉਂਕਿ ਦੋ ਵਜੇ ਪ੍ਰਧਾਨ ਜੀ ਨੇ ਮੇਰੀ ਡਿਊਟੀ ਲਾਈ ਸੀ। ਦੋ ਵਜੇ ਤੋਂ ਬਾਅਦ ਦੋ ਮੀਟਿੰਗਾਂ ਆਪਾਂ ਇਹ ਕਰ ਰਹੇ ਹਾਂ ਤੇ ਅੱਗੇ ਨੂੰ ਵੀ ਹੁਣ ਇੱਕ ਮੀਟਿੰਗ ਹੋਰ ਕਰਨੀ ਹੈ ਅਗਲੇ ਦੋ ਦਿਨਾਂ 'ਚ, ਤਾਂ ਕਿ ਇੱਥੋਂ ਤੀਹ ਤੇ ਜਿਸ ਤਰ੍ਹਾਂ ਛਿੰਦੀ ਜੀ ਕਹਿ ਰਹੇ ਕਿ ਪੰਜਾਹ ਕੁ ਗੱਡੀਆਂ ਆਪਾਂ ਇੱਥੋਂ ਕੱਢੀਏ। ਉਮੀਦ ਹੈ ਪ੍ਰਧਾਨ ਜੀ ਜੇ ਲੱਗੇ ਰਹੇ ਤਾਂ ਕੱਢ ਦਾਂਗੇ। ਇੱਕ ਗੱਡੀ ਜਸਪਾਲ ਅੰਕਲ ਤੋਂ ਲੈਣੀ ਹੈ।
ਕੱਢ ਦੂੰਗਾ ਜੀ, ਕੱਢੂਗਾ ਜੀ।
ਇਹ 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 ਛਿਹੱਤਰ ਟੂ ਅੱਸੀ ਵਾਲਾ ਤੁਸੀਂ ਜਿਹੜੇ ਆਹ ਸ਼ੋਰੂਮ ਦੱਸੇ ਆ। ਇੱਕ ਗੱਲ ਹੋਰ ਦੱਸਣ ਲੱਗਾ ਦੀ, ਹਾਂ ਦਿਲਚਸਪ ਗੱਲ ਹੈ ਜੀ, ਪ੍ਰਧਾਨ ਜੀ ਦੀ ਸੁਣ ਲਓ। ਇੱਕ ਦਿਨ ਮੈਂ ਪ੍ਰਧਾਨ ਜੀ ਨਾਲ ਰੋਡ ਤੇ ਆ ਰਿਹਾ, ਰੋਡ ਦੇ ਉੱਪਰ ਯਾਰ ਇਹ ਕਹਿ ਰਹੇ, ਇਹਨਾਂ ਨੇ ਫੋਨ ਲਾ ਲਿਆ ਸੀਏ ਕਮਾਂਡਰ ਨੂੰ, ਕਹਿੰਦੇ ਯਾਰ ਇਹ ਕੀ ਦੁਕਾਨੜੀਆਂ ਨੇ ਕੱਟ ਰਿਹਾ, ਮੈਂ ਤਾਂ ਇੱਥੇ ਬੜੇ ਬੜੇ ਮਾਲ ਲੈ ਕੇ ਆਣੇ। ਤੇ ਕਹਿੰਦੇ ਯਾਰ ਏਅਰਪੋਰਟ ਰੋਡ ਹੈ, ਤੁਸੀਂ ਕਿਉਂ ਲਾਸ ਮਾਰ ਰਹੇ ਹੋ ਇਹਦਾ ਵੀ ਛੋਟੀ ਛੋਟੀਆਂ। ਕਹਿੰਦੇ ਇਹ ਮਾਲਾਂ ਵਾਸਤੇ ਮੈਂ ਰੋਡ ਬਣਾਈ ਸੀ ਵੀ ਬੜੇ ਬੜੇ ਮਾਲ ਆਉਣ ਤਾਂ ਕਿ ਏਅਰਪੋਰਟ ਰੋਡ ਬਿਜ਼ਨਸ ਹੱਬ ਬਣਾਉਣਾ ਸੀਗਾ। ਕਹਿੰਦੇ ਯਾਰ ਤੁਸੀਂ ਛੋਟੀ ਛੋਟੀਆਂ ਦੁਕਾਨਾਂ ਕੱਟਣ ਲੱਗੇ। ਸੋ ਇਸ ਕਰਕੇ ਜੇ ਕੋਈ ਵਿਜ਼ਨਰੀ ਇਨਸਾਨ ਹੈ, ਉਹ ਸੁਖਬੀਰ ਸਿੰਘ ਬਾਦਲ ਸਾਹਿਬ ਹੈ। ਹੁਣ ਬੁਲਾਓ ਜੀ ਪ੍ਰਧਾਨ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਮੈਂ ਤੁਹਾਨੂੰ ਦੱਸਦਾ ਕਿ ਅਸੀਂ ਚੈਨਲਾਂ ਤੇ ਵੱਖ-ਵੱਖ ਡਿਬੇਟ ਕਰਦੇ ਆ, ਉੱਥੇ ਕਹਿੰਦੇ ਆ ਕੀੜੇ ਪੈਣਗੇ ਮਰੇਗੀ ਸੱਪ ਲੜ ਕੇ ਮਿੱਤਰਾਂ ਨੂੰ ਧੋਖਾ ਦੇਣੀ ਏ। ਇਹ ਮਿੱਤਰਾਂ ਨੂੰ ਧੋਖਾ ਦੇਣ ਵਾਲਾ ਭਗਵੰਤ ਮਾਨ। ਔਰ ਅਸੀਂ ਡਿਬੇਟ ਦੇ ਉੱਤੇ ਚੈਨਲ ਵਾਲੇ ਜੇ ਲੋਕ ਕਹਿੰਦੇ ਆ ਕਿ ਸਵੇਰੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਜੇ ਕੋਈ ਲੀਡਰ ਹੈ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਲੋਕਾਂ ਦੇ ਵਿੱਚ ਖੜ ਕੇ ਲੋਕਾਂ ਦੇ ਦੁੱਖ ਦਰਦ ਵੰਡਾਉਂਦਾ। ਸੋ ਮੇਰੀ ਮੁਰਾਦ ਸਰਦਾਰ ਸੁਖਬੀਰ ਸਿੰਘ ਬਾਦਲ ਤੁਹਾਡੇ ਮੁਖਾਤਬ ਹੋਣਗੇ। ਇੱਕ ਵਾਰ ਜ਼ੋਰਦਾਰ ਨਾਰਾ ਮਾਰ ਦਿਓ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਜਿਹੜੀ ਮੈਂ ਸਾਰੀ ਗੱਲ ਦੱਸਣਾ ਚਾਹਣਾ, ਇਹਦੇ ਮਗਰ ਵੱਡਾ ਕਾਰਨ ਕੀ ਹੈ? ਨੱਬੇ ਪਰਸੈਂਟ ਸਰਕਾਰ ਦੀ ਨਲਾਇਕੀ, ਦਸ ਪਰਸੈਂਟ ਬਾਰਿਸ਼। ਕਿਉਂ ਨੱਬੇ ਪਰਸੈਂਟ?
ਕਿਉਂਕਿ ਅੱਜ ਜਿਹੜੀ ਹਰ ਸਾਲ ਮੀਂਹ ਆਉਂਦੇ ਆ, ਐਤਕੀ ਥੋੜਾ ਜ਼ਿਆਦਾ ਹੋ ਗਏ, ਪਰ ਹਰ ਸਾਲ ਜਨਵਰੀ ਮਹੀਨੇ ਦੇ ਅੰਦਰ ਇੱਕ ਫਲੱਡ ਲਈ ਫਲੱਡ ਪ੍ਰੀਪੇਅਰਡਨੈਸ ਕਮੇਟੀ ਹੁੰਦੀ ਹੈ ਪੰਜਾਬ ਦੀ, ਕਿਉਂਕਿ ਤਿੰਨ ਦਰਿਆ ਚੱਲਦੇ ਆ, ਉਹਦੀ ਮੁੱਖ ਮੰਤਰੀ ਲੈਂਦਾ ਮੀਟਿੰਗ ਤੇ ਉੱਥੇ ਜਾਇਜ਼ਾ ਲਿੱਤਾ ਜਾਂਦਾ ਕਿੱਥੇ ਕਿੰਨਾ ਪੈਸਾ ਚਾਹੀਦਾ ਬੰਧਾਂ ਨੂੰ ਪੱਕੇ ਕਰਨ ਵਾਸਤੇ, ਤਿਆਰੀ ਵਾਸਤੇ, ਦਰਿਆ ਨੂੰ ਡੂੰਘਾ ਕਰਨ ਵਾਸਤੇ, ਸਾਰਾ ਜਿਵੇਂ ਵੱਡੇ ਬਾਦਲ ਸਾਹਿਬ ਕਰਦੇ ਹੁੰਦੇ। ਫਿਰ ਜੇ ਸੌ ਕਰੋੜ ਚਾਹੀਦਾ, ਪੰਜ ਸੌ ਕਰੋੜ ਚਾਹੀਦਾ, ਤਿੰਨ ਸੌ ਕਰੋੜ, ਉਹ ਲਾ ਕੇ ਸਾਰਾ ਪੰਜਾਬ ਹਿਮਾਚਲ ਤੋਂ ਲੈ ਕੇ ਉੱਥੋਂ ਅਖੀਰ ਤੱਕ ਸਾਰੇ ਬੰਦ ਠੀਕ ਕੀਤੇ ਜਾਂਦੇ ਸੀ, ਪੱਕੇ ਕੀਤੇ ਜਾਂਦੇ ਸੀ। ਉੱਥੇ ਅਲੱਗ-ਅਲੱਗ ਸੈਕਸ਼ਨ 'ਚ ਡਿਊਟੀਆਂ ਲੱਗ ਜਾਂਦੀਆਂ ਸੀ ਕਿ ਜਦ ਮੀਂਹ ਪੈਂਦਾ ਸੀ ਕਿ ਕੋਈ ਇੰਜੀਨੀਅਰ ਸਾਰੇ ਟੀਮਾਂ ਲੈ ਕੇ, ਮਸ਼ੀਨਾਂ ਲੈ ਕੇ। ਤੁਸੀਂ ਹੈਰਾਨ ਰਹਿ ਗਏ, ਚਾਰ ਸਾਲ ਹੋ ਗਏ ਮੀਟਿੰਗ ਨਹੀਂ ਹੋਈ, ਚਾਰ ਸਾਲ ਹੋ ਗਏ ਦੀਵਾਨੀ ਆਈ ਨਹੀਂ। ਮੈਂ ਅਫਸਰ ਦੱਸੀ ਜਾਂਦਾ ਜਦੋਂ ਅਸੀਂ ਕੀ ਕਰੀਏ, ਜਿਹੜਾ ਸਿਲਟ ਹੈ ਉਹ ਵਾਧਾ ਵਾਧਾ ਵਾਧਾ, ਤੁਸੀਂ ਦੇਖ ਲਓ ਦਰਿਆ ਲੈਵਲ ਤੇ ਜ਼ਮੀਨ, ਦਰਿਆ ਲੈਵਲ ਉੱਤੇ ਹੋ ਗਿਆ ਜ਼ਮੀਨ ਲੈਵਲ ਨਾਲ, ਤੇ ਜਿਹੜੇ ਬੰਦ ਸੀ ਕਿੰਨੇ ਡੂੰਘੇ ਸੀ, ਜਮਾਂ ਇੰਨੇ ਇੰਨੇ ਰਹਿ ਗਏ। ਜਦੋਂ ਮੀਂਹ ਆਇਆ ਤੇ ਲੋਕੀ ਉਸ ਪਿੰਡਾਂ ਨੂੰ ਪਤਾ ਲੱਗ ਗਿਆ ਹੁਣ ਤੱਕ ਹੀ ਗਏ। ਹੁਣ ਦੇਖ ਲਓ ਸਰਕਾਰ ਕੋਈ ਬੰਦਾ ਨਹੀਂ, ਉਹਨਾਂ ਪਿੰਡਾਂ ਦੇ ਲੋਕਾਂ ਨੇ ਹਜ਼ਾਰ ਰੁਪਇਆ ਪਰ ਕਿੱਲਾ ਆਪ ਇਕੱਠਾ ਕਰਕੇ, ਉਗਰਾਹੀ ਕਰਕੇ, ਟਰੈਕਟਰ ਲਾ ਕੇ, ਮਸ਼ੀਨਾਂ ਲਿਆ ਕੇ ਤੇ ਉਹ ਬੰਦ ਬੰਨੀ ਜਾਂਦੇ ਸੀ। ਉਹਨਾਂ ਨੇ ਕੀਤਾ ਜਿੰਨਾ ਬਚਾ, ਪਰ ਉਹ ਵੀ ਇੰਨੀ ਛੇਤੀ ਕਰ ਹੋ ਨਹੀਂ ਸਕਿਆ, ਫਿਰ ਵੀ ਰੁੜ ਗਏ। ਸਰਕਾਰ ਤਰਫੋਂ ਕੁਛ ਨਹੀਂ। ਅੱਛਾ ਦੂਜੀ ਗੱਲ, ਆਹ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਡੁੱਬਿਆ ਹੈ, ਉਹ ਮਾਧੋਪੁਰ ਡੈਮ ਹੈ ਆਪਣਾ, ਕਾਫੀ ਪੁਰਾਣਾ ਹੈ, ਰਾਵੀ ਤੇ ਹੈ। ਤੇ ਜਨਵਰੀ ਮਹੀਨੇ ਦੇ ਪਹਿਲੇ ਮੈਨੂੰ ਇੰਜੀਨੀਅਰ, ਚੀਫ ਇੰਜੀਨੀਅਰ ਦੱਸ ਰਿਹਾ ਸੀ, ਕਹਿੰਦੇ ਜੀ ਅਸੀਂ ਚਿੱਠੀ ਲਿਖੀ ਸਰਕਾਰ ਨੂੰ ਕਿ ਜੀ ਉਹ ਕਮਜ਼ੋਰ ਹੋ ਗਏ ਤੇ ਗੇਟਸ ਕਮਜ਼ੋਰ ਹੋ ਗਏ, ਆਪਾਂ ਨੂੰ ਸਟਰੈਂਥਨ ਵਾਸਤੇ ਸਾਨੂੰ ਇੰਨੇ ਕਰੋੜ ਰੁਪਏ ਚਾਹੀਦਾ, ਸਾਨੂੰ ਇਮੀਡੀਏਟ ਦਿਓ। ਇਹਨਾਂ ਨੇ ਚਿੱਠੀ ਦਾ ਜਵਾਬ ਨਹੀਂ ਦਿੱਤਾ, ਉਹ ਸਾਰੇ ਗੇਟ ਹੀ ਰੁੜ ਗਏ। ਜਦੋਂ ਡੈਮ ਦਾ ਗੇਟ ਰੁੜ ਜਾਂਦਾ, ਤੁਹਾਨੂੰ ਪਤਾ ਸਾਰਾ ਡੈਮ ਦਾ ਪਾਣੀ ਦਾ ਸਾਰਾ ਪੈ ਗਿਆ। ਹੁਣ ਆਹ ਚੀਜ਼ਾਂ ਰੁਕ ਸਕਦੀਆਂ ਸੀ ਜੇ ਅੱਜ ਫੋਰ ਐਗਜ਼ਾਮਪਲ ਸੌ ਦਾ ਨੁਕਸਾਨ ਹੈ, ਜੇ ਇਹ ਸਾਰੀਆਂ ਪ੍ਰੀਪੇਅਰਡ ਹੁੰਦੇ ਵੀਹ ਤੇ ਰਹਿ ਜਾਣਾ ਸੀ, ਪਰ ਇਲਾਕੇ ਤੋਂ ਬਚ ਜਾਣਾ। ਪ੍ਰੋਬਲਮ ਹੈ ਜਿਹੜਾ ਹੈੱਡ ਹੁੰਦਾ ਚੀਫ ਮਿਨਿਸਟਰ, ਉਹ ਹੁੰਦਾ ਕਿ ਮੁਖੀ ਆ ਤੁਸੀਂ ਆਪਣੀ ਫੈਕਟਰੀ ਦਾ, ਤੁਸੀਂ ਹਰ ਮਿੰਟ ਤੁਹਾਨੂੰ ਦੇਖਣਾ ਪੈਂਦਾ ਹੈ, ਹਰ ਮਿੰਟ ਕੀ ਹੋ ਰਿਹਾ, ਕੀ ਹੋ ਰਿਹਾ, ਕਿਵੇਂ ਕਰਨਾ ਹੈ। ਹੁਣ ਵੀ ਹਲੇ ਤੱਕ ਅਫਸਰ ਗਏ ਨਹੀਂ ਉੱਥੇ, ਕਿਉਂ? ਅਫਸਰਾਂ ਨੂੰ ਕਹਿਣਾ ਹੀ ਨਹੀਂ ਕਿ ਜਾਓ। ਜਿਵੇਂ ਤੁਸੀਂ ਆਪਣੇ EMPLOYEE ਨੂੰ ਕਿਹਾ ਨਹੀਂ ਡਰਾਈਵਰ ਨੂੰ ਗੱਡੀ ਲੈ ਕੇ ਜਾ, ਤਾਂ ਗੱਡੀ ਖੜੀ ਰਹੂਗੀ ਡਰਾਈਵਰ। ਇਰੀਗੇਸ਼ਨ ਮਹਿਕਮਾ ਹਲੇ ਤੱਕ ਵੀ ਨਹੀਂ ਆਇਆ, ਹਲੇ ਵੀ ਸਾਰੇ ਲੋਕ ਆਪ ਹੀ ਕਰ ਰਹੇ ਆ।
ਮੈਂ ਤਾਂ ਪਹਿਲੇ ਦਿਨ ਕਹਿਤਾ ਸੀ, ਮੈਂ ਕਿਹਾ ਆਰਮੀ ਰੈਕੁਜੀਸ਼ਨ ਕਰ ਲਓ, ਕਿਉਂਕਿ ਆਰਮੀ ਕੋਲੇ ਵੱਡੀਆਂ ਬੋਟਸ ਹੈਗੀਆਂ, ਮੈਨ ਪਾਵਰ ਹੈ, ਤੁਹਾਨੂੰ ਮੁਫਤ ਮੈਨ ਪਾਵਰ ਮਿਲ ਜੂ। ਆਰਮੀ ਉਹਨਾਂ ਨੇ ਸਾਰੇ ਬੰਦੇ ਨੂੰ ਕੱਢ ਲਿਆਉਣਾ ਸੀ, ਉਹਨਾਂ ਕੱਢ ਲਿਆਉਣਾ ਸੀ, ਪਰ ਅੱਜ ਤੱਕ ਨਹੀਂ ਕੋਈ ਕੁਝ ਹੋਇਆ ਨਹੀਂ। ਆ ਬੇਸਿਕਲੀ ਜਿਵੇਂ ਕਿਹਾ ਨਾ ਕਿ ਇੱਕ ਬੈਡ ਚੀਫ ਮਿਨਿਸਟਰ। ਅੱਛਾ, ਹਲੇ ਵੀ ਤੁਸੀਂ ਦੇਖੋ, ਉਹਨੂੰ ਕੋਈ ਫਿਕਰ ਨਹੀਂ। ਪ੍ਰੈਸ ਵਾਲੇ ਨੇ ਪੁੱਛਿਆ, ਤੁਸੀਂ ਸੈਂਟਰ ਤੋਂ ਪੈਸੇ ਮੰਗੇ ਹੈ? ਅੱਛਾ, ਇੱਕ ਹੋਰ ਗੱਲ ਹੈ, ਸਟੇਟ ਚੀਫ ਮਿਨਿਸਟਰ ਨੂੰ ਸੈਂਟਰ ਕੋਲ ਨੂੰ ਕਹਿਣਾ ਪੈਂਦਾ ਹੈ, ਸੈਂਟਰ ਐ ਨਹੀਂ ਦੇ ਸਕਦਾ। ਸਟੇਟ ਚੀਫ ਮਿਨਿਸਟਰ ਰਿਕਮੈਂਡ ਕਰਦਾ ਜੀ ਸਾਨੂੰ ਇਮੀਡੀਏਟਲੀ ਸਰ ਸਪੈਸ਼ਲ ਟੀਮ ਭੇਜੋ ਸਾਡੀ ਵਾਸਤੇ। ਜਿਹੜੇ ਸਿਆਣੇ ਹੁੰਦੇ ਉਹ ਨਾਲ ਦੇ ਨਾਲ ਭੇਜ ਦਿੰਦੇ ਆ। ਇਹਨੂੰ ਪੁੱਛਿਆ, ਕਹਿੰਦੇ ਜੀ ਹਲੇ ਤਾਂ ਪਾਣੀ ਉਤਰੂਗਾ, ਫਿਰ ਦੇਖਾਂਗੇ, ਫਿਰ ਵੀ ਦੇਖਾਂ ਕੀ ਅਸੈਸਮੈਂਟ ਹੈ। ਮੈਂ ਕਿਹਾ ਉਦੋਂ ਤੱਕ ਸਾਰੇ ਮਰ ਜਾਣਗੇ।
ਪਤਾ ਨਹੀਂ ਜੀ।
ਅੱਛਾ, ਇੱਕ ਚੀਫ ਮਿਨਿਸਟਰ ਕੋਲੇ ਥੱਲੇ ਹੁੰਦਾ ਡਿਜ਼ਾਸਟਰ ਰਿਲੀਫ ਫੰਡ, ਇੱਕ ਸਪੈਸ਼ਲ ਫੰਡ ਹੁੰਦਾ, ਉਹ ਖਜ਼ਾਨੇ ਦਾ ਅਲੱਗ ਹੁੰਦਾ ਹੈ, ਉਹ ਛੇ ਸੱਤ ਹਜ਼ਾਰ ਕਰੋੜ ਹੈ। ਉਹ ਚੀਫ ਮਿਨਿਸਟਰ ਡਿਜ਼ਾਸਟਰ ਜਿੱਥੇ ਉਹ ਨਾਲ ਦੇ ਨਾਲ ਰਿਲੀਜ਼ ਕਰ ਸਕਦਾ। ਹਲੇ ਤੱਕ ਮੈਨੂੰ ਲੱਗਦਾ ਇਹਨੂੰ ਪਤਾ ਵੀ ਨਹੀਂ ਹੋਣਾ ਹਲੇ, ਕੋਈ ਦਵਾਨੀ ਦਿੱਤੀ ਨਹੀਂ। ਹੁਣ ਉੱਥੇ ਬਿਮਾਰੀਆਂ ਫੈਲ ਰਹੀਆਂ ਨਹੀਂ ਤਾਂ ਆਪਣੇ ਪੰਜਾਬ ਸਰਕਾਰ ਦੇ ਡਾਕਟਰ ਪਹੁੰਚ ਜਾਣ, ਇੱਕ ਇੱਕ ਅਫਸਰਾਂ ਨੂੰ ਇੱਥੇ ਭੇਜ ਕੇ ਉੱਥੇ ਸਾਰੀ ਜਗ੍ਹਾ ਪਿੰਡ, ਜੇ ਹਜ਼ਾਰ ਪਿੰਡ ਹੈ ਤੇ ਹਜ਼ਾਰ ਅਫਸਰ ਦੀ ਡਿਊਟੀ ਲਾ ਕੇ ਇੱਕ ਇੱਕ ਪਿੰਡ ਆਹ ਕਰਨਾ ਆਹ ਕਰਨਾ, ਪਲੈਨਿੰਗ ਕਰਨੀ ਹੈ, ਜਿਵੇਂ ਬਾਦਲ ਸਾਹਿਬ ਅਸੀਂ ਕਰਦੇ ਹੁੰਦੇ ਸੀ। ਪਰ ਨਹੀਂ, ਇਹਨੂੰ ਕੋਈ ਚੱਡੀ ਲੱਥੀ ਨਹੀਂ, ਇਹਨੂੰ ਤਾਂ ਜਮਾਂ ਆਰਾਮ ਨਾਲ ਬੈਠਾ ਹੈ। ਇਹਦੀ ਸ਼ਰਮ ਦੀ ਗੱਲ ਹੈ। ਹੁਣ ਉਹਨੂੰ ਵੰਡ ਨਹੀਂ ਦਿੰਦੇ। ਆਪਣੀ ਇੱਕ ਬੀਬੀ ਲਿਆ, ਫੋਟੋ ਖਿਚਾ ਲਈ, ਜੱਫੀ ਪਾ ਕੇ ਰੋ ਕੇ ਹੁਣ ਵਾਪਸ ਕਰਕੇ ਆਪ ਇਹ ਜਿਹੇ ਡਰਾਮੇ। ਹੁਣ ਇਸ ਟਾਈਮ ਦੁੱਖ ਦੇ ਟਾਈਮ ਕੋ ਡਰਾਮੇ ਕਰੀਦੇ ਆ। ਸੋ ਮੈਂ ਜਿਹੜਾ ਬੇਨਤੀ ਕਰਨਾ ਹੈ, ਮੈਂ ਸਾਰਾ ਜਾਇਜ਼ਾ ਲੈਤਾ ਹੈ। ਅਸੀਂ ਇੱਕ ਚੌਵੀ ਆਵਰਸ ਅਸੀਂ ਇੱਕ ਹੈਲਪਲਾਈਨ ਸੈਂਟਰ ਖੋਲ੍ਹਿਆ ਜਿੱਥੇ ਤੇ ਅਸੀਂ ਇੱਕ ਸੈਂਟਰਲ ਜਲੰਧਰ ਵਿੱਚ ਸੈਂਟਰਲ ਗੋਡਾਊਨ ਬਣਾਇਆ ਜਿੱਥੇ ਸਮਾਨ ਲੋਕੀ ਪੁੱਛਦੇ ਸੀ ਕਿੱਥੇ ਭੇਜੀਏ, ਕਿੱਥੇ ਭੇਜੀਏ। ਅੱਛਾ, ਐ ਭੇਜਣ ਦਾ ਫਾਇਦਾ ਨਹੀਂ, ਤੁਸੀਂ ਕਿੱਧਰ ਜਾਓਗੇ, ਕਿਹੜੇ ਪਿੰਡ ਜਾਓਗੇ, ਕਿੱਥੇ ਲੋੜ ਹੈ, ਕਿਵੇਂ ਪਹੁੰਚਾਉਂਗੇ, ਤੇ ਉੱਥੇ ਸਮਾਨ ਰੁਲ ਜੂਗਾ, ਕੋਈ ਚੱਕ ਕੇ ਲੈ ਜੂਗਾ, ਕੁਛ ਕਰ। ਅਸੀਂ ਫਿਰ ਆਪਣੇ ਸਾਰਾ ਅਕਾਲੀ ਦਲ ਨੂੰ ਅਸੀਂ ਜਿਵੇਂ ਆਰਮੀ ਵਾਂਗੂ ਅਸੀਂ ਪੂਰੀ ਡਿਊਟੀਆਂ ਲਾਤੀਆਂ। ਇੱਕ ਇੱਕ ਅਸੀਂ ਸੈਂਟਰਲ ਗੋਡਾਊਨ 'ਚ ਅਸੀਂ ਕਿਹਾ ਜਿਹਨੇ ਕੋਈ ਦੇਣਾ ਉੱਥੇ ਭੇਜ ਦਿਓ ਸਾਡੇ ਕੋਲ। ਸੋ ਹੈਗਾ ਜਲੰਧਰ ਸੈਂਟਰਲ ਗੋਡਾਊਨ। ਉਹਦੇ ਬਾਅਦ ਹੁਣ ਇਹ ਅਸੀਂ ਕੀ ਕਰਾਂਗੇ, ਇੱਕ ਤਾਂ ਜਿਹੜਾ ਸਮਾਨ ਪਹੁੰਚਾਵਾਂਗੇ, ਉਹਦੇ ਬਾਅਦ ਹੁਣ ਇਹ ਪਿੰਡਾਂ ਵਿੱਚ ਜਦੋਂ ਪਿੰਡ ਪਾਣੀ ਖਤਮ ਹੋਇਆ, ਪਿੰਡ ਦੇ ਵਿੱਚ ਸਿਲਟ ਹੋਣੀ ਹੈ, ਦੂਜੀ ਹੈ, ਸਾਰਾ ਕੁਝ ਹੋਣਾ ਹੈ। ਉਦੋਂ ਅਸੀਂ ਹਰ ਇੱਕ ਅਸੈਂਬਲੀ ਹਲਕੇ ਨੂੰ ਅਸੀਂ ਪਿੰਡ ਵੰਡ ਦਾਂਗੇ। ਤੁਸੀਂ ਆਹ ਵੀਹ ਪਿੰਡ ਤੁਹਾਡਾ ਤੁਸੀਂ ਸਾਫ਼ ਕਰਨੇ ਆ, ਤੁਸੀਂ ਠੀਕ ਕਰਨਾ ਹੈ। ਫਿਰ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਉਹ ਵੀਹ ਪਿੰਡ ਤੁਸੀਂ ਫੜ ਲੈਣਾ। ਸੋ ਆਪਣੇ ਪੂਰੇ ਪੰਜਾਬ, ਬਾਕੀ ਪੰਜਾਬ ਨੂੰ ਅਸੀਂ ਪਿੰਡ ਵਾਈ ਵੰਡ ਦਾਂਗੇ। ਆ ਵੀਹ ਪਿੰਡ ਤੁਹਾਡੇ, ਆ ਵੀਹ ਪਿੰਡ ਤੁਹਾਡੇ, ਤੁਸੀਂ ਆਪਣੀਆਂ ਟੀਮਾਂ ਲੈ ਕੇ, ਵਰਕਰ ਲੈ ਕੇ ਕਿਹਨਾਂ ਆਪਾਂ ਸਾਰੇ ਕਲੀਨ ਅਪ ਕਰਨੇ ਪੈਣੇ ਆ। ਉੱਥੇ ਕੋਈ ਦਵਾਈ ਦੀ ਲੋੜ ਕੁਝ ਵੀ ਹੈ, ਆਪਾਂ ਉਹ ਜਦੋਂ ਪਾਣੀ ਮਤਲਬ ਪੰਦਰਾਂ ਵੀਹ ਦਿਨਾਂ ਜਦੋਂ ਥੱਲੇ ਉਹਦਾ ਕੀਤਾ। ਤੇ ਹੁਣ ਜਿਹੜੀ ਲੋੜ ਆ ਉੱਥੇ ਇੱਕ ਤਾਂ ਚਾਰੇ ਦੀ ਲੋੜ ਆ, ਉਹ ਜਿਹੜਾ ਸਾਈਲੇਜ ਹੁੰਦੀ ਹੈ, ਉਹ
ਅਚਾਰ
ਚਾਰ ਚਾਰ
ਜਿਹੜਾ ਹੁੰਦਾ ਅਚਾਰ ਜਿਹਨੂੰ
ਅਚਾਰ
ਚਾਰ ਚਾਰ
ਕਹਿੰਦੇ ਆ, ਇੱਕ ਇਹਦੀ ਲੋੜ ਹੈ। ਉੱਤੇ ਮੱਛਰਦਾਨੀਆਂ ਦੀ ਲੋੜ। ਇੱਕ ਹੁੰਦੀ ਆ ਉਹ ਜਿਹੜਾ ਹੈ ਵੱਡੇ ਫੌਗਿੰਗ ਮਸ਼ੀਨ, ਉਹ ਸੋਲਾਂ ਹਜ਼ਾਰ ਦੀ ਹੁੰਦੀ, ਚੌਦਾਂ ਪੰਦਰਾਂ ਹਜ਼ਾਰ ਦੀ
ਫੋਗਿੰਗ ਮਸ਼ੀਨ।
ਹਾਂਜੀ,
ਹੈ। ਉਹ ਆਪਾਂ ਨੂੰ ਬਹੁਤ ਚਾਹੀਦੀ ਹੈ, ਕਿਉਂਕਿ ਅਸੀਂ ਮੁੰਡਿਆਂ ਨੂੰ ਬਿਠਾ ਕੇ ਵਿੱਚ ਮਸ਼ੀਨ ਲੱਗੀ ਦੀ ਪਿੰਡ ਦੇ ਵਿੱਚ ਇੱਕ ਇੱਕ ਪਿੰਡ 'ਚ ਆਪਾਂ ਕਰਕੇ ਆਪਾਂ ਉੱਥੇ ਮੱਛਰ, ਕਿਉਂਕਿ ਉੱਥੇ ਤਾਂ ਬਹੁਤ ਬਿਮਾਰੀ ਫੈਲਣਗੇ ਜੇ ਨਾ। ਇੱਕ ਜੇ ਤੁਸੀਂ ਇੱਥੇ ਅਰੇਂਜ ਕਰ ਸਕਦੇ ਹੋ ਫੌਗਿੰਗ ਮਸ਼ੀਨ ਜਿੰਨੀਆਂ ਹੋ ਜਾਣ ਪੀਸ
ਠੀਕ ਹੈ ਜੀ।
ਦਸ ਮਸ਼ੀਨਾਂ ਮੈਂ ਭੇਜ ਮੈਂ
ਵੰਡ ਲੈਂਦੇ ਆ ਜੀ।
ਤੁਸੀਂ ਵੰਡ ਕੇ ਨਾ ਤੁਸੀਂ, ਹਾਂ
ਵੰਡ ਲਓ ਦਸ ਮੈਂ ਭੇਜ ਦਿਆਂ, ਸਾਰਾ ਬਣਾ ਲਓ।
ਨਹੀਂ, ਉਹ ਪਹਿਲਾਂ ਇੱਕ ਇੱਕ ਫੀਡ ਵਾਲਾ ਰੱਖੀਏ ਜੀ ਪਹਿਲਾਂ।
ਹਾਂ ਤੁਸੀਂ। ਸੋ ਜਿਹੜਾ ਫੀਡ ਵਾਲਾ ਹੈ, ਮੈਂ ਇਹਨਾਂ ਨੂੰ ਨੰਬਰ ਦੇਤਾ। ਇੱਕ ਹੈ ਸਾਡਾ ਇੱਥੇ ਹੀ ਆਪਣੇ ਚਮਕੌਰ ਸਾਹਿਬ ਹੀ
ਚਮਕੌਰ ਸਾਹਿਬ,
ਚਾਰ
ਇੱਕ ਬਹੁਤ ਵੱਡੀ ਕੰਪਨੀ ਹੈ ਜਿਹੜੀ ਆ ਹੈਗਾ ਗੁਰਪ੍ਰੀਤ ਜੱਸੜ,
ਗੁਰਪ੍ਰੀਤ ਜੱਸੜ।
ਗੁਰਪ੍ਰੀਤ ਜੱਸੜ,
ਜੱਸੜ ਸਾਈਲੇਜ ਐਂਡ ਚਮਕੌਰ ਸਾਹਿਬ, ਉਹਦਾ ਨੰਬਰ ਵੀ ਹੈਗਾ। ਉਹਨੂੰ ਅਸੀਂ ਸਾਰਾ ਉਹਦਾ ਸਟਾਕ ਅਸੀਂ ਬੁੱਕ ਕਰ ਲਿਆ। ਅਸੀਂ ਕਿਹਾ ਯਾਰ ਹੁਣ ਕਿਤੇ ਦੇ ਨਾ ਕਿਤੇ ਐਵੇਂ, ਤੇ ਤੁਸੀਂ ਉਹਦਾ ਉਹਦਾ ਸਿਸਟਮ ਵਧੀਆ ਉਹ ਹੈਗਾ ਸੱਤ ਸੌ ਰੁਪਿਆ ਉਹ ਹੈਗਾ ਪਹੁੰਚ ਜਿੱਥੇ ਆਪਾਂ ਭੇਜਾਂਗੇ, ਪਰ ਉਹ ਸੱਤ ਸੌ ਰੁਪਏ
ਪਰ ਗੱਠੇ ਦੀ ਜੀ,
ਕੁਇੰਟਲ
ਕੁਇੰਟਲ ਕੁਇੰਟਲ ਹਾਂ ਸੱਤ ਸੌ ਰੁਪਏ ਕੁਇੰਟਲ।
ਪਰ ਪੰਡ ਜੀ, ਕੁਇੰਟਲ। ਪਰ ਪੰਡ ਜੀ।
ਸੋ ਇੱਕ ਟਰੱਕ ਮਿਲਣ ਦਾ ਬਣ ਜਾਂਦਾ ਇੱਕ ਲੱਖ ਰੁਪਏ ਦਾ, ਇੱਕ ਲੱਖ ਪੰਜ ਜਾਂ ਸੱਤ ਹਜ਼ਾਰ ਜਿੰਨਾ ਬਣਦਾ।
ਇੱਕ ਲੱਖ ਸੱਠ ਹਜ਼ਾਰ
ਸੋ ਉੱਥੇ ਤੁਸੀਂ ਜੇ ਜਿਹਨੇ ਜਿਹਨੇ ਕਿੰਨੇ ਕਰਨਾ ਹੈ, ਅਸੀਂ ਉਹਨੂੰ ਕਹਿੰਦੇ ਪੈਸੇ ਡਿਪੋਜ਼ਿਟ ਹੋਈ ਜਾਣਗੇ, ਤੁਸੀਂ ਫਿਰ ਅਸੀਂ ਤੁਹਾਨੂੰ ਦੱਸੀ ਜਾਵਾਂਗੇ ਕਿੱਥੇ ਕਿੱਥੇ ਭੇਜਣਾ, ਕਿਹੜੇ ਹਲਕੇ 'ਚ, ਕਿੱਥੇ ਪਿੰਡਾਂ 'ਚ, ਲਿਸਟਾਂ ਬਣਾ ਕੇ ਅਸੀਂ ਜਿਸ ਤਰ੍ਹਾਂ ਪ੍ਰੋਗਰਾਮ। ਸੋ ਸਭ ਤੋਂ ਜ਼ਰੂਰੀ ਇੱਕ ਤਾਂ ਆਹ ਹੈ ਵੀ ਆਹ ਨੰਬਰ ਰੱਖ ਲਓ ਆਪਣੇ ਕੋਲੇ, ਹੈਗਾ ਤੁਹਾਡੇ ਕੋਲੇ
ਹਾਂਜੀ ਹਾਂਜੀ, ਕਰਦੀ।
ਹੈਗਾ ਜੀ।
ਇੱਕ ਆਹ ਹੈ, ਇੱਕ ਤੁਸੀਂ ਜਿਹੜਾ ਹੈਗਾ ਉਹ ਜਿਹੜਾ ਹੈਗਾ ਆਪਣਾ ਫੋਗਿੰਗ ਮਸ਼ੀਨ ਵੀ ਆ ਜਾਣ, ਆਪਣੇ ਜੇ ਮੱਛਰਦਾਨੀ ਆ ਜਾਣ।
ਠੀਕ ਹੈ, ਠੀਕ ਹੈ,
ਦੇਖੋ ਹਲੇ ਰਾਸ਼ਨ ਦੀ ਹਲੇ ਇੰਨੀ ਲੋੜ ਨਹੀਂ ਹੈ, ਕਿਉਂਕਿ ਉੱਥੇ ਲੋਕੀ ਲੰਗਰ ਪਕਾ ਕੇ ਲਈ ਜਾਂਦੇ ਆਪਣੇ।
ਠੀਕ ਹੈ।
ਠੀਕ ਹੈ।
ਰਾਸ਼ਨ ਦੀ ਲੋੜ ਪੈਣੀ ਆਪਾਂ ਦਸ ਪੰਦਰਾਂ ਦਿਨ ਬਾਅਦ, ਕਿਉਂਕਿ ਹਲੇ ਸਾਰਾ ਕੁਝ ਰੋਣ ਰਲ ਗਿਆ ਵਿਚਾਰੇ ਦਾ, ਹੁਣ ਤਾਂ ਉੱਥੇ ਲੋਕਾਂ ਨੇ ਇਹ ਕੀਤਾ।
ਦਸ ਪੰਦਰਾਂ ਘਰਾਂ ਦੇ ਜਾਣਾ।
ਸੋ ਉਹਦੇ ਬਾਅਦ ਤਾਂ ਆਪਾਂ ਡਾਕਟਰੀ ਸੇਵਾ ਵੀ ਕਰਾਂਗੇ। ਐਸ ਜੀ ਪੀ ਸੀ ਨੇ ਫੈਸਲਾ ਕਰ ਲਿਆ ਕਿ ਉਹਨਾਂ ਦੇ ਸੌ ਡਾਕਟਰ ਇੱਕ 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 ਹਲਕੇ 'ਚ ਇੱਕ ਟੀਮ ਪੱਕੀ ਲਾ ਦੇਣਗੇ ਐਸ ਜੀ ਪੀ ਸੀ ਤਰਫੋਂ, ਔਰ ਜਿੱਥੇ ਜਿੰਨੇ ਪਿੰਡਾਂ 'ਚ। ਸੋ ਅਸੀਂ ਬੜੀ ਸਿਸਟਮੈਟਿਕਲੀ ਅਸੀਂ ਪਲੈਨਿੰਗ ਟੀਮਾਂ, ਡਿਊਟੀਆਂ ਸਾਰੀਆਂ ਲਾਈਨ ਤੇ ਮੈਂ ਮੋਨੀਟਰ ਕਰ ਰਿਹਾ ਐਵਰੀ ਮਿੰਟ। ਮੈਂ ਸਾਰਾ ਕੰਮ ਛੱਡ ਕੇ ਇਸ ਟਾਈਮ ਤੇ ਲੱਗਿਆ ਆ ਸਾਰਾ ਕੁਝ ਦੇਖਣ ਵਾਸਤੇ ਤੇ ਸਾਰਾ ਕਿਵੇਂ ਕਿਵੇਂ ਇੰਪਲੀਮੈਂਟ ਕਰਨਾ। ਸੋ ਤੁਹਾਨੂੰ ਬੇਨਤੀ ਹੈ, ਦੇਖੋ ਆਪਣਾ ਐਸੋਸੀਏਸ਼ਨ ਵਾਲੇ ਆ, ਅੱਜ ਲੋੜ ਹੈ ਆਪਣੇ ਭਰਾਵਾਂ ਨੂੰ। ਤੁਸੀਂ ਹੈਰਾਨੀ ਦੀ ਗੱਲ ਹੈ, ਜੇ ਕਿਤੇ ਵੀ ਦੁਨੀਆ ਵਿੱਚ ਹਿੰਦੁਸਤਾਨ ਵਿੱਚ ਕੋਈ ਸਮੱਸਿਆ ਆਉਂਦੀ ਹੈ, ਸਿੱਖ ਇੱਥੋਂ ਭੱਜ ਕੇ ਜਾਂਦੇ। ਆ ਕੋਵਿਡ ਚ ਕਿੰਨੀਆਂ ਪਰ ਸੇਵਾ ਕੀਤੀਆਂ ਹਰ ਜਗ੍ਹਾ ਤੇ। ਕੁਝ ਗੁਜਰਾਤ ਖਤਮ ਹੋ ਗਿਆ ਸੀ ਕੁਝ ਫਿਰ ਨਾਲ ਇੰਨੇ ਪਿੰਡ ਆਪਣੇ ਪੰਜਾਬ ਦੇ ਲੋਕਾਂ ਨੇ, ਖਾਲਸਿਆਂ ਨੇ ਆਪਣੀ ਮਦਦ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਨਹੀਂ, ਹਾਂ, ਕੋਈ ਨਹੀਂ ਆ।
ਆਹ ਹਾਲਾਤ ਹੈ। ਤੁਸੀਂ ਦੇਖ ਲਓ ਅਫਗਾਨਿਸਤਾਨ ਚ ਹੁਣੀ ਪਰਸੋਂ ਅਰਥਕੁਏਕ ਆਈ, ਆਪਣੀ ਸੈਂਟਰ ਸਰਕਾਰ ਨੇ ਭੇਜ ਵੀ ਦਿੱਤਾ ਸਮਾਨ,
ਹੂੰ
ਇੱਥੇ ਕਿੰਨੀ ਦੇਰ ਹੋ ਗਈ ਨਾ ਸੂਬੇ ਦੀ ਸਰਕਾਰ ਕਰ ਰਹੀ ਹੈ। ਤੇ ਮੈਂ ਇੱਕ ਗੱਲ ਮੈਂ ਵਧਾਈ ਦੇਣਾ ਚਾਹੁੰਦਾ ਆਪਣੇ ਬੰਦਿਆਂ ਦੀ। ਮੈਂ ਪਿੰਡਾਂ 'ਚ ਗਿਆ ਯਾਰ, ਹੌਸਲੇ 'ਚ, ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ ਚਾਹੀਏ ਸਾਰੇ।
ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਜੋ ਹੋ ਗਿਆ ਹੋ ਗਿਆ, ਰੱਬ ਦਾ ਰੱਬ ਜੋ ਹੁਕਮ ਸਾਨੂੰ ਦਿੱਤਾ ਹੈ। ਨਹੀਂ ਤਾਂ ਬੰਦਾ ਹੌਸਲੇ ਟੁੱਟ ਜਾਂਦੇ ਆ ਜਦੋਂ ਸਾਰਾ ਕੁਝ ਹੀ ਤੁਹਾਡਾ ਸਾਰਾ ਢਾਂਚਾ ਹੀ ਹਿੱਲ ਜੇ ਉਹਨਾਂ ਵਿਚਾਰਿਆਂ ਦਾ। ਅੱਛਾ ਹੋਰ ਗੱਲ ਹੈ, ਉਹ ਅਗਲੀ ਫਸਲ ਵੀ ਨਹੀਂ ਲਾ ਸਕਦੇ ਕਿਉਂਕਿ ਸਾਰੀ ਸਿਲਟ ਰੇਤਾ ਉੱਤੇ ਪੈ ਗਿਆ। ਹੁਣ ਤਾਂ ਹੀ ਉਹ ਸਾਨੂੰ ਆਪਾਂ ਨੂੰ ਮਦਦ ਕਰਨੀ ਪੈਣੀ ਹੈ ਟਰੈਕਟਰ ਨਾਲ ਵਿਚਾਰਿਆਂ ਦਾ ਰੇਤਾ ਕੱਢਣ। ਉਸ ਟਾਈਮ 'ਚ ਆਪਣੇ ਜਿਵੇਂ ਤੁਹਾਡੇ ਹਲਕੇ ਹੈ, ਇੱਥੇ ਟਰੈਕਟਰ ਲੈ ਕੇ ਵੀਹ ਪਿੰਡ ਦਿੱਤੇ ਹੈ, ਲਾ ਕੇ ਜ਼ੋਰ ਲਾ ਕੇ ਡੀਜ਼ਲ ਪਾ ਕੇ ਉਹਨਾਂ ਨੂੰ ਵਿਚਾਰਿਆਂ ਦਾ ਰੇਤਾ ਕਢਾ ਦਈਏ। ਸੋ ਆਪਾਂ ਨੂੰ ਆਪਣੇ ਬੰਦਿਆਂ ਦੀ ਮਦਦ ਕਰਨੀ ਪੈਣੀ ਹੈ। ਸੋ ਐਸੀ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਤੁਸੀਂ ਸਾਰੇ ਜੋ ਜਿੰਨਾ ਕਰ ਸਕਦਾ ਹੈ, ਕੋਈ ਕੈਸ਼ ਨਹੀਂ ਚਾਹੀਦਾ ਸਾਨੂੰ, ਸਿੱਧਾ ਆ ਜਿਹੜੀਆਂ ਚੀਜ਼ਾਂ ਲੈ ਕੇ ਸਾਨੂੰ ਭੇਜ ਦਿਓ ਸਾਡੇ ਸੈਂਟਰ ਤੇ ਤੁਸੀਂ ਕੋਆਰਡੀਨੇਟ ਕਰੋ ਆਪਣੇ ਹਲਕੇ ਤਰਫੋਂ। ਬਹੁਤ ਬਹੁਤ ਧੰਨਵਾਦ ਜੀ।